सत्कारयोग यशु मसीदे परमात्मा दे बंदे एबोसे अंकुर यूसुफ नरूला जी पैसे सोनिया यूसुफ नरूला जी हरप्रीत देवल जी दरबारा जी सीए कैथोलिक मेरे वीर डैनियल जी ਗਰਮ ਜੀ ਮੇਰੇ ਸਾਥੀ ਮੇਰੇ ਕੁਲੀਕ ਫਾਈਨੈਂਸ ਮਿਨਿਸਟਰ ਹਰਪਾਸੀ ਚੀਮਾ ਜੀ ਗੁਰਦੀਪ ਰੰਧਾਵਾ ਜੀ ਮੇਰੇ ਵੀਰ ਸ਼ੈਰੀ ਕਲਸੀ ਜੀ ਸਟੇਜ ਉੱਤੇ ਵਿਰਾਜਮਾਨ ਸਾਰੀਆਂ ਸਨਮਾਨਿਤ ਸ਼ਖਸੀਅਤਾਂ ਔਰ ਸਾਹਮਣੇ ਲੱਖਾਂ ਦੀ ਤਾਦਾਦ ਦੇ ਵਿੱਚ ਜੁੜ ਬੈਠੇ ਪ੍ਰਭੂ ਦੇ ਬੰਦਿਓ ਇੱਕ ਵਾਰ ਯਾਦ ਕਰੀਏ ਜੀਸੂ ਮਸੀਹ ਜੀ ਨੂੰ ਬੋਲ ਭਗਵਾਨ ਯੀਸੂ ਮਸੀਹ ਕੀ ਜੈ ਬਹੁਤ ਹੀ ਪਰਮ ਤੇ ਸਤਕਾਰਯੋਗ ਸਾਰੀਆਂ ਸਨਮਾਨਕ ਸਖਸ਼ੀਤਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਔਰ ਮੁਬਾਰਕਬਾਦ ਕਿ ਆਪਾਂ ਸਾਰਿਆਂ ਨੂੰ ਅੱਜ ਦਾ ਇਹ ਦਿਹਾੜਾ ਜੋ ਲੰਬੇ ਸਮੇਂ ਤੋਂ ਪ੍ਰਬੂ ਦੀਆਂ ਲੱਖਾਂ ਸੰਗਤਾਂ ਦੇ ਮਨ ਦੀ ਮਨੋ ਕਾਮਨਾ ਸੀ ਕਿ ਸਾਡਾ ਵੱਡਾ ਦਿਨ 크ਿਸਮਸ ਦੀਆਂ ਸੈਲੀਬ੍ਰੇਸ਼ਨਸ ਬਣਾਈਆਂ ਜਾਣੀਆਂ ਚਾਹੀਦੀਆਂ ਨੇ ਅੱਜ ਤੁਹਾਡੀਆਂ ਉਹਨਾਂ ਇੱਛਾਵਾਂ ਦੇ ਉੱਪਰ ਤੁਹਾਡੀਆਂ ਤੁਹਾਡਾ ਹੁਕਮ ਤੁਹਾਡੀਆਂ ਇੱਛਾਵਾਂ ਪਹੁੰਚੀਆਂ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕੋਲ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲ ਮਨੀਸ਼ ਸੋਧਿਆ ਜੀ ਕੋਲੇ ਪਾਰਟੀ ਕੋਲਰ ਸਰਕਾਰ ਕੋਲ ਪ੍ਰਭੂ ਦੀ ਕਿਰਪਾ ਹੋਈ ਤੇ ਅੱਜ ਲੰਬੇ ਸਮੇਂ ਦੀਆਂ ਉਹ ਉੜੀਕਾ ਖਤਮ ਹੋਈਆਂ ਤੇ ਆਪਾਂ ਸਾਰੇ ਰਲ ਮਿਲ ਕੇ ਅੱਜ ਪ੍ਰਭੂ ਦਾ ਦਿਰ ਮਨਾ ਰਹੇ ਆ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਮੁਬਾਰਕਬਾਦ ਮੇਰੇ ਸਾਥੀਓ ਮੇਰੇ ਵੀਰੋ ਭੈਣੋ ਵੈਸੇ ਤਾਂ ਜਦੋਂ ਇਹ ਪਾਸੇ ਜੀਨੀ ਅੰਕੁਰ ਡਾਕਟਰ ਅੰਕੁਰ ਨਰਵਲਾ ਜੀ ਬੋਹ ਚੁੱਕੇ ਨੇ ਉਹ ਜਿਵੇਂ ਕਹਿੰਦੇ ਨੇ ਕਿ ਹਾਥੀ ਦੀਆਂ ਪੇੜਾਂ ਸਾਰੀਆਂ ਪੇੜਾਂ ਆ ਜਾਂਦੀਆਂ ਨੇ ਉਸ ਤੋਂ ਬਾਅਦ ਕਿਸੇ ਦੇ ਬੋਲਣ ਦਾ ਕੁਝ ਰਹਿ ਨਹੀਂ ਜਾਂਦਾ ਪਰ ਕਿਉਂਕਿ ਹੁਕਮ ਹੋਇਆ ਹੈ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ ਕਿ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ ਡਾਕਟਰ ਅਨਕੁਰ ਜੀ ਨੇ ਗੱਲ ਕੀਤੀ ਪ੍ਰਮਾਤਮਾ ਦੀ ਜੀਸਸ ਕ੍ਰਾਈਸ ਦੀ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਧਾਰਮਿਕ ਸਦਭਾਵਨਾ ਆਪਸੀ ਪਿਆਰ ਔਰ ਮਨੁੱਖਤਾ ਨੂੰ ਬਚਾਉਣ ਦਾ ਔਰ ਪਰਫੁੱਲਤ ਕਰਨ ਦਾ ਸੁਨੇਹਾ ਦਿੱਤਾ ਔਰ ਉਹਦੇ ਲਈ ਆਪਦੀ ਜਾਨ ਵੀ ਵਾਰ ਦਿੱਤੀ ਔਰ ਐਸੀ ਕਰਕੇ ਅੱਜ ਸਾਰੀ ਦੁਨੀਆ ਦੇ ਵਿੱਚ ਪਵਿੱਤਰ ਦਿਹਾੜਾ ਜਿਹੜਾ ਕ੍ਰਿਸਮਸ ਦਾ ਉਹ ਪ੍ਰਭੂ ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ ਹੈ ਔਰ ਮੈਂ ਸਮਝਦਾ ਕਿ ਸਰਬੱਤ ਦਾ ਭਲਾ ਮੰਗਣ ਵਾਲੀ ਇਹ ਪਵਿੱਤਰ ਧਰਤੀ ਦੇ ਉੱਪਰ ਵੀ ਉਹੀ ਸਨੇਹ ਜੋ ਭਗਵਾਨ ਯਿਸੂ ਮਸੀਹ ਨੇ ਦਿੱਤਾ ਸੀਗਾ ਕਿ ਧਰਮਾਂ ਮਜ਼ਬਾਂ ਫਿਰਕਿਆਂ ਦੇ ਦੇ ਵਿੱਚ ਕੋਈ ਨਫ਼ਰਤ ਨਹੀਂ ਹੋਣੀ ਚਾਹੀਦੀ ਪਰ ਪਿਆਰ ਹੋਣਾ ਚਾਹੀਦਾ ਇੱਕ ਪਰਿਵਾਰਕ ਸਾਂਝ ਹੋਣੀ ਚਾਹੀਦੀ ਆ ਉਸ ਨੂੰ ਅੱਜ ਪਰਹੁਲਤ ਕਰਨ ਦੀ ਲੋੜ ਹੈ ਜਿਹਦੇ ਲਈ ਇਹ ਇੱਕ ਨਿੱਕਾ ਜਿਹਾ ਉਪਰਾਲਾ ਸਰਕਾਰ ਨੇ ਤੁਹਾਡੇ ਹੁਕਮਾਂ ਦੇ ਉੱਪਰ ਕੀਤਾ ਹੈ ਔਰ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪ੍ਰੇਅਰ ਡਾਕਟਰ ਸਾਹਿਬ ਨੇ ਕਰਾਣੀ ਹੈ ਮੇਰੇ ਤੋਂ ਪਹਿਲਾਂ ਮੇਰੇ ਵੀਰ ਬਾਰਵ ਜੀ ਗੱਲ ਕਰ ਰਹੇ ਸੀ ਚੌਂਕਾਂ ਦੀ ਗੌਰਵ ਜੀ ਨੇ ਗੱਲ ਕੀਤੀ ਕਿ ਜੀ ਚੌਂਕ ਪ੍ਰਭੂ ਯਿਸੂ ਮਸੀਹ ਦਾ ਕਾਦੀਆਂ ਦੇ ਵਿੱਚ ਵੀ ਬਟਾਲੇ ਦੇ ਵਿੱਚ ਵੀ ਔਰ ਔਰ ਧਾਰੀਵਾਲ ਦੇ ਵਿੱਚ ਵੀ ਇੱਕ ਨਹੀਂ ਪੰਜ ਚੌਂਕ ਨੇ ਜਿਹੜੇ ਉਹਨਾਂ ਨੇ ਗਿਣਾ ਦਿੱਤੇ ਮੈਂ ਗੌਰਵ ਜੀ ਤੁਹਾਨੂੰ ਪੁੱਛਣਾ ਚਾਹਣਾ ਕਿ ਦੁਨੀਆ ਦਾ ਉਹ ਕੋਨਾ ਦੱਸੋ ਉਹ ਸੜਕ ਦੱਸੋ ਉਹ ਚੌਂਕ ਦੱਸੋ ਜਿੱਥੋਂ ਦੀ ਧਰਤੀ ਪ੍ਰਭੂ ਯਿਸੂ ਮਸੀਹ ਦੀ ਹੈ ਨਹੀਂ ਜਿਉਂ ਦੱਸੋ ਤੁਸੀਂ ਮੈਨੂੰ ਸੋਇਸ ਕਰਕੇ ਇਹ ਸਰਕਾਰ ਵੀ ਤੁਹਾਡੀ ਅਸੀਂ ਵੀ ਤੁਹਾਡੇ ਸਰਕਾਰ ਦਾ ਖਜ਼ਾਨਾ ਵੀ ਤੁਹਾਡਾ ਅਰਵਿੰਦ ਕੇਜਰੀਵਾਲ ਵੀ ਤੁਹਾਡੇ ਭਗਵੰਤ ਮਾਨ ਵੀ ਤੁਹਾਡੇ ਜੋ ਤੁਹਾਡਾ ਹੁਕਮ ਹੋਇਆ ਕਰੂਗਾ ਅਸੀਂ ਸਿਰ ਮੱਥੇ ਲਾ ਕੇ ਪ੍ਰਵਾਨ ਕਰ ਲਿਆ ਕਰਾਂਗੇ ਜੋ ਹੁਕਮ ਹੋਇਆ ਕਰੋ ਸਿਰ ਮੱਥੇ ਲਾ ਕੇ ਪ੍ਰਵਾਨ ਕਰ ਲਿਆ ਕਰਾਂਗੇ ਔਰ ਅੱਜ ਮੈਂ ਕੇਜਰੀਵਾਲ ਸਾਹਿਬ ਵੱਲੋਂ ਮਾਨ ਸਾਹਿਬ ਵੱਲੋਂ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਡੇ ਉਪਰਾਲੇ ਮੇਰੇ ਭਰਾ ਦੀਪਕ ਬਾਲੀ ਜੀ ਨੇ ਕੀਤੇ ਨੇ ਸਾਰੇ ਸਾਥੀਆਂ ਦੇ ਨਾਲ ਆ ਔਰ ਅੱਜ ਉਹਨਾਂ ਸਾਰਿਆਂ ਵੱਲੋਂ ਤੁਹਾਨੂੰ ਡਾਕਟਰ ਸਾਹਿਬ ਨੇ ਵੀ ਗੱਲ ਸਰ ਤੁਸੀਂ ਡਾਕਟਰ ਨਰੂਲਾ ਜੀ ਸਰ ਡਾਕਟਰ ਸਾਹਿਬ ਸਰ ਸਰ ਤੁਸੀਂ ਤੁਸੀਂ ਅਸੀਂ ਗੱਲ ਕਰ ਰਹੇ ਸੀ ਸਰ ਕਹਿੰਦੇ ਕਿ ਇਸ ਵਾਰ ਸਾਨੂੰ ਅਮਨ ਸਿਰਫ 2 ਦਿਨ ਮਿਲੇ ਸਰ ਮੇਰੀ ਬੇਨਤੀ ਇਹ ਹੈ ਅਗਲੇ ਸਾਲ ਦੀਆਂ ਤਿਆਰੀਆਂ ਹੁਣੇ ਹੀ ਕਰ ਲਓ ਥਾਂ ਤੁਹਾਡਾ ਸਥਾਨ ਤੁਹਾਡਾ ਦਿਨ ਤੁਹਾਡਾ ਟਾਈਮ ਤੁਹਾਡਾ ਤਿਆਰੀਆਂ ਸਾਰੀਆਂ ਤਿਆਰੀਆਂ ਸਾਰੀਆਂ ਸਰਕਾਰ ਸੁਣਾ